ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਨਾਲ ਨਾਲ ਬੈਲ ਆਈਕਨ ਤੇ ਕਲਿੱਕ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ YouTube ਤੇ ਅਪਲੋਡ ਹੋਈ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ।
ਸੋ ਮਹਾਰਾਜ ਸੱਚੇ ਪਾਤਸ਼ਾਹ, ਫਿਰ ਮਨ ਕਿਵੇਂ ਟਿਕਾਈਏ ਬਾਣੀ ਦੇ ਉੱਤੇ? ਮਹਾਰਾਜ ਕਹਿਣ ਲੱਗੇ, ਦੇਖੋ ਜਦ ਤੁਸੀਂ ਬਾਣੀ ਪੜ੍ਹਦੇ ਹੋ ਨਾ ਦੇਖ ਕੇ, ਜਦ ਤੱਕ ਮਨ ਨਹੀਂ ਟਿਕਦਾ ਓਨਾ ਚਿਰ ਬਾਣੀ ਦੇਖ ਕੇ ਪੜ੍ਹੋ। ਤੇ ਧਿਆਨ ਕਾਹਦੇ ਤੇ ਰੱਖੋ? ਕਹਿੰਦੇ ਲਗਾ ਮਾਤਰਾ ਨੇ ਉਹਨਾਂ 'ਚ ਧਿਆਨ ਦਿਓ। ਇਹ ਪਹਿਲੀ ਜਮਾਤ ਪ੍ਰਾਇਮਰੀ ਤੱਕ ਦੀ ਪੜ੍ਹਾਈ ਹੈ। ਲਗਾ ਮਾਤਰਾ ਤੇ ਧਿਆਨ ਦੇਣਾ ਤੇ ਬਾਣੀ ਪੜ੍ਹੀ ਜਾਣੀ। ਉਹਦੇ ਬਾਅਦ ਜਦ ਹੋਰ ਸੁਰਤ ਡਿਵੈਲਪ ਕਰਦੀ ਹੈ, ਉੱਚਾ ਉੱਠ ਰਿਹਾ ਸੀ, ਬਾਣੀ ਦੀ ਅਗਲੀ ਮੰਜ਼ਿਲ ਆਉਂਦੀ ਹੈ। ਮਹਾਰਾਜ ਕਹਿੰਦੇ ਫੇਰ ਤੁਸੀਂ ਅਰਥ ਸੋਚੋ ਵੀ ਅਰਥ ਕੀ ਹੋਇਆ ਜਿਹੜਾ ਮੈਂ ਪੜ੍ਹਿਆ। ਕਹਿੰਦੇ ਜਦ ਅਰਥਾਂ ਦੇ ਵਿੱਚ ਬਿਰਤੀ ਟਿਕ ਜਾਊਗੀ ਫਿਰ ਮਨ ਜਾਵੇਗਾ ਨਹੀਂ। ਉਹਦੇ ਬਾਅਦ ਜੇ ਹੋਰ ਤਰੱਕੀ ਤੁਸੀਂ ਬਾਣੀ ਦੀ ਕਰ ਲਈ, ਫੇਰ ਭਾਵ ਦੇਖੋ ਬਾਣੀ ਕਹਿੰਦੀ ਕੀ ਹੈ, ਭਾਵਲੀਨ ਹੋਵੋ। ਜਦ ਭਾਵਲੀਨ ਹੋਵੋਗੇ ਫੇਰ ਮਨ ਬਿਲਕੁਲ ਨਹੀਂ ਜਾਏਗਾ। ਉਸ ਵੇਲੇ ਤੁਸੀਂ ਨਾਮ ਜਪਣ ਦੇ ਅਧਿਕਾਰੀ ਹੋਵੋਗੇ। ਜਿਹੜਾ ਨਾਮ ਜਪਣਾ ਹੈ ਰਸਨਾ ਨਾਲ ਜਪੋ ਨਾਮ। ਜਪਦੇ ਜਪਦੇ ਆਪਣੇ ਆਪ ਇਹ ਨਾਮ ਹੋਠਾਂ ਤੇ ਆ ਜਾਣਾ, ਬੁੱਲ ਹਿੱਲਣ ਲੱਗ ਜਾਣੇ ਆ, ਬੁੱਲਾਂ ਨੇ ਮੱਧਮ ਪੈ ਜਾਣਾ, ਬਿਲਕੁਲ ਬੰਦ ਕਰ ਦੇਣਾ ਤੇ ਰਸਨਾ ਅੰਦਰ ਛੋਟਾ ਜਿਹਾ ਹਲਕੀ ਹਲਕੀ ਹਰਕਤ ਕਰਦੀ ਜਾਏਗੀ। ਕਹਿੰਦੇ ਧਿਆਨ ਕਿੱਥੇ ਰੱਖੀਏ? ਜੇ ਤਾਂ ਮੋਟੀ ਬੁੱਧ ਹੈ ਤਾਂ ਗੁਰੂ ਨਾਨਕ ਸਾਹਿਬ ਦਾ ਧਿਆਨ ਰੱਖ ਲਓ। ਜੇ ਬੁੱਧੀ ਸੂਖਸ਼ਮ ਹੋ ਗਈ ਤਾਂ ਸ਼ਬਦ ਦੀ ਧੁਨ ਦਾ ਧਿਆਨ ਰੱਖ ਲਓ। ਧੁਨਵੇਂ ਧਿਆਨ ਧਿਆਨਵੇਂ ਜਾਣਿਆ ਗੁਰਮੁਖ ਕਥ ਕਹਾਣੀ। ਸੋ ਇਸ ਤਰ੍ਹਾਂ ਦੇ ਨਾਲ ਦਰਜਾ ਬਦਰਜਾ ਨਾਮ ਚੜ੍ਹਾਈ ਕਰਦਾ ਹੈ, ਕੰਠ ਵਿੱਚ ਆ ਜਾਂਦਾ, ਹਿਰਦੇ 'ਚ ਆ ਜਾਂਦਾ, ਨਾਭੀ 'ਚ ਆ ਜਾਂਦਾ, ਆਗਿਆ ਚੱਕਰ 'ਚ ਆ ਜਾਂਦਾ, ਤ੍ਰਿਕੁਟੀ 'ਚ ਆ ਜਾਂਦਾ, ਦਸਵੇਂ ਦਵਾਰ 'ਚ ਆ ਜਾਂਦਾ। ਇੱਥੋਂ ਬਿਰਤੀ ਵਿਵੇਕ ਮੰਡਲ ਚਲੀ ਜਾਂਦੀ ਹੈ, ਉੱਥੇ ਆਪਣੇ ਸਰੂਪ ਦਾ ਗਿਆਨ ਹੋ ਜਾਂਦਾ ਹੈ ਤੇ ਪਰਮੇਸ਼ਰ ਦੇ ਦਰਸ਼ਨ ਹੋ ਜਾਂਦੇ ਨੇ। ਕਹਿੰਦੇ ਇਸ ਤਰ੍ਹਾਂ ਨਾਲ ਤੁਸੀਂ ਬਾਣੀ ਪੜ੍ਹੋ, ਇਸ ਤਰ੍ਹਾਂ ਨਾਲ ਨਾਮ ਜਪੋ, ਫੇਰ ਪ੍ਰੇਮੀਓ ਤੁਹਾਨੂੰ ਰਸ ਆਏਗਾ ਬਾਣੀ ਦਾ, ਕਿਉਂਕਿ ਬਾਣੀ ਨਿਰਾ ਹੀ ਰਸ ਹੈ। ਸੋ ਐਸੇ ਉਪਦੇਸ਼ ਜੇ ਸਿੱਖ ਦੇ ਮਨ ਵਿੱਚ ਯਾਦ ਰਹਿ ਜਾਣ ਤਾਂ ਛੇਤੀ ਰੂਹਾਨੀ ਤਰੱਕੀ ਕਰ ਸਕਦਾ। ਦੂਸਰਾ ਸਾਡਾ ਸਮਾਜਿਕ ਭਾਈਚਾਰਕ ਪੱਖ ਮਹਾਰਾਜ ਨੇ ਇੱਕ ਵਾਰੀ ਦਿਖਾਇਆ। ਮਹਾਰਾਜ ਨੇ ਹੁਕਮ ਦੇ ਦਿੱਤਾ, ਕਹਿਣ ਲੱਗੇ ਅੱਜ ਚੌਲ ਬਣਾਓ।
ਪਤੀਲੇ ਵੱਡੇ ਵੱਡੇ ਬਣ ਗਏ, ਦੇਗੇ ਬਣ ਗਏ ਤੇ ਗੱਡਿਆਂ ਤੇ ਧਰ ਗਏ। ਮਹਾਰਾਜ ਹੁਕਮ ਗੱਡਿਆਂ ਤੇ ਲਾਤੇ, ਕਹਿੰਦੇ ਜੰਗਲ ਚੱਲਣਾ ਸ਼ਿਕਾਰ, ਅੱਜ ਸ਼ਸਤਰ ਨਾਲ ਸ਼ਿਕਾਰ ਨਹੀਂ ਕਰਨਾ, ਕੁੱਤਿਆਂ ਨਾਲ ਕਰਨਾ, ਕੁੱਤੇ ਲੈ ਲਓ ਆਪਣੇ ਆਪਣੇ। ਸੈਂਕੜਿਆਂ ਦੀ ਤਾਦਾਦ 'ਚ ਕੁੱਤਿਆਂ ਵਾਲੇ ਨਾਲ ਤੁਰ ਪਏ ਮਹਾਰਾਜ ਦੇ। ਦੁਪਹਿਰ ਤੱਕ ਤੁਰੀ ਗਏ ਤੇ ਉਹਦੇ ਬਾਅਦ ਕਹਿਣ ਲੱਗੇ ਵੀ ਕੁੱਤੇ ਤਾਂ ਭੁੱਖੇ ਨੇ, ਐਂ ਕਰੋ ਆਹ ਰੜਾ ਮੈਦਾਨ ਪਿਆ ਇੱਥੇ ਚੌਲ ਢੇਰੀ ਕਰ ਦਿਓ, ਜਿਹੜਾ ਕੁਛ ਲਿਆਏ ਆ ਢੇਰੀ ਕਰ ਦਿਓ ਇੱਥੇ। ਮਹਾਰਾਜ ਧਰਤੀ ਤੇ ਹੈ, ਕਹਿੰਦੇ ਕੋਈ ਨਹੀਂ ਮੈਦਾਨ ਰੜਾ ਹੈ। ਉਹਦੇ ਬਾਅਦ ਜਦ ਢੇਰੀ ਲਾ ਦਿੱਤੀ, ਉਸ ਵੇਲੇ ਕਹਿਣ ਲੱਗੇ ਕੁੱਤੇ ਛੱਡ ਦਿਓ। ਸਭ ਨੇ ਛੱਡਤੇ। ਹੁਣ ਕੁੱਤਾ ਕੋਈ ਚੌਲਾਂ ਕੋਲ ਤਾਂ ਜਾਂਦਾ ਨਹੀਂ, ਉਹ ਜਿਹੜਾ ਦੂਆ ਆਉਂਦਾ ਉਹਨੂੰ ਢਾਹ ਲੈਂਦਾ, ਉਹਨੂੰ ਦੂਆ ਕੁੱਤਾ ਢਾਹ ਲੈਂਦਾ, ਉਹਨੂੰ ਤੀਆ ਢਾਹ ਲੈਂਦਾ। ਚਾਰ ਚਾਰ ਕੁੱਤੇ ਉਧਰ, ਚਾਰ ਚਾਰ ਉਧਰ, ਗੁੱਥੋਂ ਗੁੱਥਾ ਹੋ ਗਈ। ਉਹ ਜਿਹੜੇ ਚੌਲ ਸੀ ਉਹਨਾਂ ਦੇ ਉੱਤੇ ਲਿਟਦੇ ਫਿਰਦੇ ਨੇ, ਖਿੰਡ ਗਏ ਚੌਲ, ਮਿੱਟੀ 'ਚ ਰਲ ਗਏ, ਖਾਣ ਦੇ ਕਾਬਲ ਨਾ ਰਹੇ। ਮਹਾਰਾਜ ਕੁੱਤੇ ਤਾਂ ਲਹੂ ਲਹਾਨ ਹੋ ਗਏ, ਕਹਿੰਦੇ ਫੜ ਲਓ। ਕਹਿੰਦੇ ਚੌਲ ਨਹੀਂ ਖਾਂਦੇ, ਕਹਿੰਦੇ ਮਹਾਰਾਜ ਇਹ ਤਾਂ ਮਿੱਟੀ 'ਚ ਰਲ ਗਏ, ਖਾਣੇ ਇਹਨਾਂ ਨੇ ਕੀ ਨੇ। ਸੱਚੇ ਪਾਤਸ਼ਾਹ ਬੜਾ ਨੁਕਸਾਨ ਹੋ ਗਿਆ, ਇੰਨੇ ਸੋਹਣੇ ਪੁਲਾਅ ਬਣਾਏ ਸੀ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਨੁਕਸਾਨ ਦਾ ਕੋਈ ਫਰਕ ਨਹੀਂ, ਪਰ ਵੱਡਾ ਨੁਕਸਾਨ ਜਿਹੜਾ ਹੋਣਾ ਉਹ ਤੋਂ ਬਚ ਜਾਓ ਤੁਸੀਂ। ਕਹਿਣ ਲੱਗੇ ਸੱਚੇ ਪਾਤਸ਼ਾਹ ਉਹ ਕੀ? ਕਹਿੰਦੇ ਦੇਖੋ ਖਾਲਸਾ ਜੀ, ਜੋ ਨੇਕ ਬੰਦਾ ਹੁੰਦਾ ਹੈ ਉਹ ਨੇਕੀ ਕਰਦਾ ਹੈ ਤੇ ਉਹਦਾ ਤੇਜ ਵੱਧਦਾ, ਤੇਜ ਵਧਣ ਦੇ ਨਾਲ ਉਹਦੇ ਕੋਲ ਸ਼ਕਤੀ ਆਉਂਦੀ ਹੈ, ਰਾਜਸੀ ਸ਼ਕਤੀ। ਖਾਲਸੇ ਦਾ ਆਦਰਸ਼ ਅਸੀਂ ਬਹੁਤ ਉੱਚਾ ਬਣਾਇਆ, ਇਹਦੇ ਕੋਲ ਰਾਜਸੀ ਸ਼ਕਤੀ ਆਏਗੀ। ਜੇ ਤਾਂ ਇਹ ਪਿਆਰ ਦੇ ਨਾਲ ਮਿਲ ਕੇ ਵਰਤ ਲੈਣਗੇ ਤਾਂ ਤਾਂ ਇਹ ਇੰਨਾ ਵਾਧੂ ਹੋਏਗਾ ਇਹਨਾਂ ਕੋਲ ਕਿ ਦੁਨੀਆ ਨੂੰ ਰਜਾ ਦੇਣਗੇ। ਜੇ ਕਹਿੰਦੇ ਕੁੱਤਿਆਂ ਮੰਗਣੇ ਚੱਕ ਮਾਰਨ ਲੱਗੇ, ਇੱਕ ਕੁਰਸੀ ਤੇ ਬੈਠਾ ਉਹਨੂੰ ਖਿੱਚ ਲਿਆ, ਦੂਆ ਬੈਠਾ ਉਹਨੂੰ ਖਿੱਚ ਲਿਆ, ਕਹਿੰਦੇ ਮੇਰਾ ਕੁੱਤਿਆਂ ਵਾਲਾ ਹਾਲ ਹੋਊਗਾ, ਨਾ ਆਪਣੇ ਪੱਲੇ ਕੁਛ ਪਵੇ ਨਾ ਕਿਸੇ ਦੇ ਪਵੇ। ਸੋ ਇਸ ਤਰ੍ਹਾਂ ਗੁਰੂ ਮਹਾਰਾਜ ਦੀਆਂ ਕਥਾਵਾਂ ਜਿਹੜੀਆਂ ਨੇ ਉਹ ਨਿਆਰੀਆਂ ਨੇ, ਸਾਨੂੰ ਥਾਂ ਥਾਂ ਤੇ ਸਿੱਖਿਆ ਦਿੰਦੀਆਂ। 14.5 ਲੜਾਈਆਂ ਗੁਰੂ ਮਹਾਰਾਜ ਦੇ ਗਲ ਪਈਆਂ, ਮਹਾਰਾਜ ਨੇ ਆਪ ਨਹੀਂ ਕੋਈ ਵੀ ਲੜਾਈ ਲੜੀ। ਇਹ ਧਿਆਨ ਦੇਵੋ, ਕਦੇ ਵੀ ਮਹਾਰਾਜ ਸ਼ਸਤਰ ਲੈ ਕੇ ਨਹੀਂ ਚੜੇ ਕਿਤੇ। ਜੇ ਕਿਸੇ ਗ੍ਰਾਮ ਨੂੰ ਸੋਧਿਆ, ਪਹਿਲਾਂ ਉਹਨਾਂ ਨੇ ਸੰਗਤਾਂ ਲੁੱਟੀਆਂ, ਉਹ ਤੇ ਬਾਅਦ ਮਹਾਰਾਜ ਨੇ ਉਹਨਾਂ ਨੂੰ ਦੰਡ ਦੇਣ ਵਾਸਤੇ ਕਰਿਆ। ਕਿਸੇ ਦੀ ਧਰਤੀ ਨਹੀਂ ਰੋਕੀ, 1 ਇੰਚ ਜ਼ਮੀਨ ਨਹੀਂ ਰੋਕੀ। ਉਹਨਾਂ ਦੇ ਗਲ ਲੜਾਈ ਪੈਂਦੀ ਸੀ। 200 ਸਾਲ ਤੋਂ ਲਗਾਤਾਰ ਅਹਿੰਸਾ ਪਰਮੋ ਧਰਮਾਂ ਦਾ ਤਜਰਬਾ ਹੋ ਰਿਹਾ ਸੀ।
ਬਈ ਹਥਿਆਰ ਨਹੀਂ ਚੱਕਣਾ, ਲੜਾਈ ਨਹੀਂ ਕਰਨੀ। 200 ਸਾਲ ਦੇ ਕਰੀਬ ਅਰਸਾ ਲੰਘਿਆ, ਗੁਰੂ ਪੰਜਵੇਂ ਪਾਤਸ਼ਾਹ ਸ਼ਹੀਦ ਹੋ ਗਏ, ਗੁਰੂ ਨੌਵੇਂ ਪਾਤਸ਼ਾਹ ਸ਼ਹੀਦ, ਸ਼ਾਂਤਮਈ ਸ਼ਹੀਦ ਹੋ ਗਏ। ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਆਪਣੀ ਡਿਫੈਂਸ ਵਿੱਚ ਹਥਿਆਰ ਚੁੱਕਣਾ ਇਹ ਸੂਰਮੇ ਦਾ ਕੰਮ ਹੁੰਦਾ। ਜੇ ਕੁੱਤੇ ਹਲਕ ਜਾਣ ਉਹਨਾਂ ਤੇ ਬਚਣ ਵਾਸਤੇ ਡੰਡਾ ਚੱਕਣਾ ਹੀ ਪੈਂਦਾ। ਇਹ ਨਹੀਂ ਵੀ ਡੰਡਾ ਹਰ ਵਕਤ ਹੱਥ ਚੱਕੀ ਰੱਖੋ, ਇਹ ਵੀ ਇਹਦੇ ਵਿੱਚ ਖਤਰਾ ਹੈ। ਲੇਕਿਨ ਗੁਰੂ ਮਹਾਰਾਜ ਨੇ ਇਹ ਕਿਹਾ ਵੀ ਜਿਹੜਾ ਕੋਈ ਆਊਗਾ, ਐਂ ਤਾਂ ਨਹੀਂ ਅਸੀਂ ਚੜ੍ਹਾਈ ਕਰਦੇ ਵੀ ਫੜੇ ਤੇ ਤੱਤੀ ਤਵੀ ਤੇ ਬਿਠਾਲ ਤੇ, ਕਿਸੇ ਨੂੰ ਫੜਿਆ ਦੇਗ ਵਿੱਚ ਉਬਾਲੇ ਦੇਣੇ ਸ਼ੁਰੂ ਕਰਤੇ, ਕਿਸੇ ਨੂੰ ਫੜਿਆ ਚਰਖੜੀਆਂ ਤੇ ਚਾੜ੍ਹ ਤੇ, ਕਿਸੇ ਦੇ ਬੰਦ ਬੰਦ ਕੱਟਦੇ, ਐਂ ਤਾਂ ਨਹੀਂ ਕਰਨਾ। ਸੂਰਮਿਆਂ ਵਾਂਗਣ ਅਸੀਂ ਜੂਝਾਂਗੇ, ਕਿਸੇ ਨੂੰ ਕਹਿਣਾ ਕੁਛ ਨਹੀਂ, ਕਿਸੇ ਨਾਲ ਸਾਡਾ ਵੈਰ ਨਹੀਂ ਹੋਏਗਾ। ਕੱਲ੍ਹ ਮੈਂ ਬੇਨਤੀ ਕਰੀ ਸੀ, ਗੁਰਸਿੱਖ ਦਾ ਕਿਸੇ ਨਾਲ ਵੈਰ ਨਹੀਂ ਹੁੰਦਾ, ਗੁਰਸਿੱਖ ਕਿਸੇ ਨੂੰ ਬੁਰਾ ਨਹੀਂ ਕਹਿੰਦਾ। ਜੇ ਬੁਰਾ ਕਹਿੰਦਾ ਆਪਣੇ ਆਪ ਨੂੰ ਕਹਿੰਦਾ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ, ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਏ। ਕਈਆਂ ਦੇ ਮਨਾਂ 'ਚ ਖਿਆਲ ਆ ਜਾਂਦਾ ਭੁਲੇਖੇ ਪਾਉਣ ਦਾ, ਜੀ ਇਹ ਤਾਂ ਕਬੀਰ ਸਾਹਿਬ ਨੇ ਕਿਹਾ, ਗੁਰੂ ਨਾਨਕ ਨੇ ਵੀ ਕਿਹਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਸੀਂ ਤਾਂ ਚੰਗੇ ਹੀ ਨਹੀਂ, ਬੁਰਾ ਕੋਈ ਸੰਸਾਰ ਤੇ ਹੈ ਨਹੀਂ। ਦੂਜਾ ਜਿਹੜਾ ਇਹ ਫਰਕ ਪਾਉਣਾ ਵੀ ਆ ਨਾਮਦੇਵ ਜੀ ਦਾ, ਆਹ ਰਵਿਦਾਸ ਜੀ ਦੀ ਬਾਣੀ ਹੈ। ਸਾਧ ਸੰਗਤ ਜੀ, ਇਹ ਭੁਲੇਖੇ ਪਾਉਣ ਵਾਲੇ ਨਾਸਤਕ ਬੰਦੇ ਗੁਰੂ ਗ੍ਰੰਥ ਸਾਹਿਬ ਤੋਂ ਭਰੋਸਾ ਹਟਾਉਣ ਵਾਲੇ ਹੀ ਜਿਹੀਆਂ ਗੱਲਾਂ ਕਰਦੇ ਹੁੰਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਗੁਰੂ ਦੀ ਬਾਣੀ ਹੈ। ਜਦ ਗੁਰੂ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਾ ਮਿਲਣ ਤੋਂ ਦਮਦਮੇ ਸਾਹਿਬ ਬੈਠ ਕੇ ਬੀੜ ਬਾਣੀ ਉਚਾਰੀ, ਨਾਲ ਅਰਥ ਕੀਤੇ। ਉਹ ਕਿਤੋਂ ਸੈਂਚੀਆਂ ਨਹੀਂ ਸੀ ਲਿਆਂਦੀਆਂ ਉਹਨਾਂ ਨੇ, ਕਿਤੋਂ ਲਿਖੇ ਹੋਏ ਸ਼ਬਦ ਨਹੀਂ ਸੀ ਲਿਆਂਦੇ, ਕਿਤੋਂ ਤਰਤੀਬ ਨਹੀਂ ਸੀ ਲਿਆਂਦੀ ਜੋ ਕਰਤਾਰਪੁਰ ਵਾਲੀ ਬੀੜ ਵਿੱਚ ਸੀ। ਮਹਾਰਾਜ ਤੰਬੂ 'ਚ ਬੈਠ ਗਏ ਨੇ ਤੇ ਆਪਣੇ ਮੁਖ ਤੋਂ ਸਾਰੀ ਬਾਣੀ ਉਚਾਰੀ ਹੈ। ਇਹ ਸਾਰੀ ਬਾਣੀ ਗੁਰੂ ਦਸ਼ਮੇਸ਼ ਪਿਤਾ ਦੇ ਮੁਖ ਤੋਂ ਆ ਕੇ ਪ੍ਰਾਪਤ ਹੋ ਕੇ ਸਾਡੇ ਕੋਲ ਪਹੁੰਚੀ ਹੈ। ਜਦੋਂ ਗੁਰੂ ਦੇ ਮੁਖ ਤੋਂ ਹੋਈ ਹੈ ਫਿਰ ਸਾਰੀ ਗੁਰਬਾਣੀ ਹੈ। ਇਹਨੂੰ ਕੌਣ ਕਹਿ ਸਕਦਾ ਵੀ ਫਲਾਣੇ ਦੀ ਭਗਤ ਦੀ ਬਾਣੀ ਹੈ ਜੀ, ਫਲਾਣੇ ਦੀ ਬਾਣੀ ਹੈ। ਇਹ ਪ੍ਰੋਫੈਸਰ ਤਾਂ ਕਹਿਣਗੇ, ਲਿਟਰੇਚਰ ਵਾਲੇ ਕਹਿਣਗੇ, ਪਰ ਜਿਹੜੇ ਭਰੋਸਾ ਹੈ ਗੁਰੂ ਗ੍ਰੰਥ ਸਾਹਿਬ ਤੇ, ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ। ਬਈ ਜੀ ਫਲਾਣੇ ਭਗਤ ਨੇ ਕਹੀ ਹੈ, ਇਹ ਕਿਉਂ ਮੰਨੀਏ, ਅਸੀਂ ਤਾਂ ਗੁਰੂ ਦੀ ਮੰਨਾਂਗੇ। ਕੱਲ੍ਹ ਨੂੰ ਕਹਿਣਗੇ ਗੁਰੂ ਦਸਵੇਂ ਪਾਤਸ਼ਾਹ ਦੀ ਮੰਨਾਂਗੇ, ਇਹ ਗੁਰੂ ਤਾਂ ਸਹਿਜਧਾਰੀ ਸੀ, ਇਹਨਾਂ ਨੇ ਤਾਂ ਅੰਮ੍ਰਿਤ ਨਹੀਂ ਸੀ ਛਕਿਆ। ਹੈ ਨਾ, ਕਿੰਨੀਆਂ ਤਰਕਾਂ ਪੈਦਾ ਹੁੰਦੀਆਂ। ਉਹ ਇਹ ਫਜ਼ੂਲ ਗੱਲਾਂ ਹੁੰਦੀਆਂ। ਗੁਰੂ ਦੀ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਹੈ, ਇਹਨੂੰ ਮੰਨੋ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਜੀ ਨੇ ਸਾਨੂੰ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਵੱਡੇ ਵੱਡੇ ਉਪਦੇਸ਼ ਦਿੱਤੇ।